ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਬੱਦਲਵਾਈ ਸਵੇਰ ਤੋਂ ਹੀ ਪੰਜਾਬ ਦੇ ਉੱਪਰੋਂ ਘੁੰਮਦੀ ਹੋਈ ਨਜ਼ਰ ਆਈ, ਜਿਸ ਦੇ ਸਿੱਟੇ ਵਜੋਂ ਵੱਖ-ਵੱਖ ਥਾਵਾਂ ਦੇ ਉੱਪਰ ਸਵੇਰੇ ਚਿੱਟੇ ਅਸਮਾਨੀ ਬੱਦਲ, ਜਿਹਨੂੰ ਸਾਇਰਸ ਕਲਾਊਡ ਕਹਿੰਦੇ ਆ, ਉਹ ਦੇਖਣ ਨੂੰ ਮਿਲੇ, ਜਿਸ ਦੇ ਸਿੱਟੇ ਵਜੋਂ ਦਿਨ ਦੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਅੱਜ ਅੱਜ ਪੰਜਾਬ ਦਾ ਮੈਕਸਿਮਮ ਤਾਪਮਾਨ ਜਿਹੜਾ ਦੇਖਿਆ ਗਿਆ, ਬੇਸ਼ੱਕ ਪੱਚੀ ਡਿਗਰੀ, ਛੱਬੀ ਡਿਗਰੀ ਕਿਸੇ ਕਿਸੇ ਥਾਂ ਦੇ ਉੱਪਰ ਇੱਕ ਅੱਧੇ ਸਮੇਂ ਦੇ ਲਈ ਸੀ, ਪਰ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆਇਆ ਉਹ ਬਾਈ ਡਿਗਰੀ ਹੈ। ਇਸ ਸਮੇਂ ਲਗਭਗ ਸ਼ਾਮ ਦੇ ਚਾਰ ਵੱਜ ਚੁੱਕੇ ਨੇ, ਤਾਪਮਾਨ ਜਿਹੜਾ ਵੀਹ ਡਿਗਰੀ ਤੋਂ ਥੱਲੇ ਪੰਜਾਬ ਦੇ ਵਿੱਚ ਦੇਖਿਆ ਗਿਆ। ਸੂਰਜ ਦੀ ਤਪਸ਼ ਹੁਣ ਹੌਲੀ ਹੌਲੀ ਮੱਧਮ ਪੈਣੀ ਸ਼ੁਰੂ ਹੋ ਚੁੱਕੀ ਹੈ। ਆਉਂਦੇ ਤਿੰਨ ਚਾਰ ਘੰਟੇ ਦੀ ਗੱਲ ਕਰਾਂਗੇ ਕਿ ਹਾਲਾਤ ਕਿਵੇਂ ਦੇ ਨੇ, ਕਿਆ ਮੀਂਹ ਦੀ ਉਮੀਦ ਹੈ, ਜਿਹੜੀ ਬੱਦਲਵਾਈ ਇਹ ਕੂਚ ਕਰ ਰਹੀ ਹੈ ਕਦੋਂ ਤੱਕ ਪੰਜਾਬ 'ਚ ਆਵੇਗੀ, ਪਹਾੜੀ ਖੇਤਰਾਂ ਵਿੱਚ ਕੀ ਹਾਲਾਤ ਨੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਦੇਣ ਤੋਂ ਪਹਿਲਾਂ ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਕਿਸੇ WhatsApp group 'ਚ, ਕਿਸੇ Facebook group 'ਚ ਜਾਂ ਆਪਣੀ ਸਟੋਰੀ ਤੇ, ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਅੱਗੇ ਪਹੁੰਚਦੀ ਹੋ ਸਕੇ। ਗੱਲ ਕਰੀਏ ਫਿਲਹਾਲ ਮੌਸਮ ਪੰਜਾਬ ਦਾ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੰਜਾਬ ਦਾ ਮੌਸਮ, ਪੰਜਾਬ ਤੋਂ ਇਲਾਵਾ ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਪੱਛਮੀ ਬੰਗਾਲ ਤੱਕ ਜਿੰਨਾ ਵੀ ਏਰੀਆ ਪੈ ਰਿਹਾ ਜੀ, ਇਹ ਸਾਰਾ ਮੌਸਮ ਫਿਲਹਾਲ ਸਾਫ਼ ਬਣਿਆ ਹੋਇਆ। ਪਰ ਆਉਂਦੇ ਲਗਭਗ ਚਾਰ ਤੋਂ ਪੰਜ ਘੰਟੇ, ਯਾਨੀ ਕਿ ਰਾਤ ਦਸ ਕੁ ਵਜੇ ਤੱਕ ਜਿਹੜੀ ਬੱਦਲਵਾਈ ਫੇਰ ਤੋਂ ਐਂਟਰੀ ਕਰੇਗੀ ਪੰਜਾਬ ਦੇ ਵਿੱਚ, ਯਾਨੀ ਕਿ ਚਾਰ ਤਰੀਕ ਰਾਤ ਤੋਂ ਲੈ ਕੇ ਪੰਜ ਤਰੀਕ ਸਵੇਰ ਤੱਕ ਬੱਦਲਵਾਈ ਦੀ ਐਂਟਰੀ ਹੈ ਹੋ ਰਹੀ ਹੈ ਪੰਜਾਬ ਦੇ ਵਿੱਚ। ਪਰ ਇਸ ਸਮੇਂ ਲਗਾਤਾਰ ਜਿਹੜੀ ਹਵਾ ਦੀ ਗਤੀ ਉਹ ਤੇਜ਼ ਤਰੀਕੇ ਨਾਲ ਪੱਛਮੀ ਪਾਸੇ ਤੋਂ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਵਾ ਦੀ ਗਤੀ ਵਿੱਚ ਥੋੜ੍ਹਾ ਜਿਹਾ ਵਾਧਾ ਹੋਇਆ। ਪਿਛਲੇ ਲਗਭਗ ਚਾਰ ਪੰਜ ਦਿਨਾਂ ਤੋਂ ਹਵਾ ਸ਼ਾਂਤ ਸੀ, ਪਰ ਅੱਜ ਜਿਹੜੀ ਹਵਾ ਦੀ ਗਤੀ ਵਧੀ ਹੈ, ਕੱਲ੍ਹ ਨੂੰ ਹੋਰ ਚੱਲੂਗੀ ਹਵਾ, ਜਿਸ ਦੇ ਕਾਰਨ ਥੋੜ੍ਹੀ ਜਿਹੀ ਠੰਡੀ ਹਵਾ ਚੱਲਦੀ ਹੋਈ ਨਜ਼ਰ ਆਊਗੀ। ਠੰਡੀ ਹਵਾ ਚੱਲਣ ਦੇ ਨਾਲ ਇੱਕ ਚੇਨ ਸਰਕਲ ਸ਼ੁਰੂ ਹੋਊਗਾ ਠੰਡ ਦਾ, ਅਤੇ ਹੁਣ ਹੌਲੀ ਹੌਲੀ ਠੰਡ ਵੱਧਦੀ ਹੋਈ ਨਜ਼ਰ ਆਵੇਗੀ। ਆਉਂਦੇ ਡੇਢ ਤੋਂ ਦੋ ਘੰਟੇ ਜਿਵੇਂ ਹੀ ਸੂਰਜ ਛਿਪੇਗਾ, ਲਗਭਗ ਆਪਾਂ ਗੱਲ ਕਰੀਏ ਛੇ ਕੁ ਵਜੇ ਦੀ, ਤਾਪਮਾਨ ਅਚਾਨਕ ਗਿਰਨਗੇ। ਸਤਾਰਾਂ ਡਿਗਰੀ ਤੋਂ ਥੱਲੇ ਤਾਪਮਾਨ ਆਉਂਦਾ ਨਜ਼ਰ ਆ ਰਿਹਾ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ। ਕਿਸੇ ਇਲਾਕੇ 'ਚ ਤਾਂ ਤਾਪਮਾਨ ਜਿਹੜਾ ਪੰਦਰਾਂ ਡਿਗਰੀ ਤੋਂ ਥੱਲੇ ਵੀ ਆ ਜਾਵੇਗਾ, ਯਾਨੀ ਕਿ ਲਗਭਗ ਹੁਣ ਤੁਹਾਨੂੰ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੰਨੀ ਠੰਡ ਦੇਖਣ ਨੂੰ ਮਿਲੂਗੀ ਜਿਵੇਂ ਰਾਤ ਦੇ ਵਿੱਚ ਹੁੰਦੀ ਹੈ। ਪਰ ਅੱਜ ਰਾਤ ਹੋਰ ਜ਼ਿਆਦਾ ਠੰਡ ਪੈਂਦੀ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਰਾਤ ਜਿਹੜੀ ਹਵਾ ਹੈ ਉਹ ਬਦਲ ਕੇ ਪੂਰਬ ਦਿਸ਼ਾ ਤੋਂ ਅਤੇ ਦੱਖਣ ਪੂਰਬ ਦਿਸ਼ਾ ਤੋਂ ਇਸ ਤਰੀਕੇ ਨਾਲ ਚੱਲੇਗੀ, ਜਿਸ ਦੇ ਕਾਰਨ ਹਿਮਾਲਿਆ ਪਰਬਤ ਦੀ ਜਿਹੜੀ ਲੜੀ ਹੈ ਹਿਮਾਚਲ ਵੱਲੋਂ, ਉੱਥੋਂ ਠੰਡੀ ਹਵਾ ਪੰਜਾਬ 'ਚ ਐਂਟਰੀ ਕਰੂਗੀ ਅਤੇ ਥੱਲੇ ਵਾਲੇ ਪਾਸਿਓਂ ਰਾਜਸਥਾਨ, ਹਰਿਆਣੇ ਵਾਲੇ ਪਾਸਿਓਂ ਖੁਸ਼ਕ ਜਿਹੜੀ ਹਵਾ ਚੱਲ ਰਹੀ ਸੀ ਉਹ ਬੰਦ ਹੋ ਕੇ ਨਮੀ ਵਾਲੀ ਹਵਾ ਐਂਟਰੀ ਕਰੂਗੀ, ਜਿਸ ਦੇ ਨਾਲ ਆਉਂਦੇ ਦਿਨਾਂ ਵਿੱਚ ਧੁੰਦ ਅਤੇ ਕੋਹਰੇ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਫਿਲਹਾਲ ਆਉਂਦੇ ਦੋ ਤਿੰਨ ਘੰਟੇ ਕੋਈ ਮੀਂਹ ਦੀ ਉਮੀਦ ਨਹੀਂ ਹੈ, ਬੱਦਲਵਾਈ ਜ਼ਰੂਰ ਆਊਗੀ ਪਰ ਹਜੇ ਉਮੀਦ ਨਹੀਂ ਹੈ, ਠੀਕ ਹੈ। ਰਾਤ ਨੂੰ ਬੱਦਲਵਾਈ ਬਣੂਗੀ। ਆਉਂਦੇ ਦੋ ਤਿੰਨ ਘੰਟੇ ਜਿਹੜੀ ਉਮੀਦ ਹੈ ਉਹ ਬੱਦਲਵਾਈ ਦੇ ਹਾਲਾਤ ਨਹੀਂ ਹੈ। ਤਾਪਮਾਨ ਜ਼ਰੂਰ ਗਿਰੂਗਾ। ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਬਣੇ ਰਹੋ ਵੈਦਰ ਅਪਡੇਟਸ ਟੁਡੇ ਦੇ ਨਾਲ, ਸਬਸਕ੍ਰਾਈਬ ਕਰ ਲਓ। ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।